ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤੇ ਹਾਂਜੀ, ਆਪਾਂ ਅੱਜ ਵਲੌਗ ਪਾਉਣ ਜਾ ਰਹੇ ਹਾਂ ਬਰੈਂਪਟਨ ਟੂ Montreal ਦਾ। ਸੋ ਇਹ ਮੇਰਾ ਪਹਿਲਾ ਵਲੌਗ ਆ YouTube ਤੇ, ਸੋ ਗਲਤੀਆਂ ਹੋ ਸਕਦੀਆਂ ਵਿੱਚ। ਤੇ ਬਾਕੀ ਅੱਜ ਤੁਹਾਨੂੰ ਦਿਖਾਵਾਂਗੇ ਬਰੈਂਪਟਨ ਟੂ Montreal the route ਵੀ ਕਿੱਦਾਂ ਕੀ ਕੀ ਹੁੰਦਾ ਆ ਟਰੱਕਿੰਗ ਦੇ ਵਿੱਚ। ਤੇ ਹੁਣ ਬਸ ਆਪਾਂ ਟ੍ਰੇਲਰ ਹੁੱਕ ਕਰ ਲਿਆ ਤੇ ਯਾਰਡ ਚੋਂ ਨਿਕਲਦੇ ਆ। ਸੋ ਆਪਾਂ ਨੂੰ ਆਲਮੋਸਟ 5 ਤੋਂ 6 ਘੰਟਿਆਂ ਦੀ ਡਰਾਈਵ ਹੈਗੀ ਆ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਅੱਜ। ਹਾਂਜੀ, ਤੁਹਾਨੂੰ ਟਰੱਕ ਦੇ ਅੰਦਰੋਂ ਵੀ ਝਾਤੀ ਮਰਵਾ ਦਿੰਨੇ ਆ। ਸੋ ਇਹ ਆ ਟਰੱਕ ਦਾ ਇੰਟੀਰੀਅਰ। ਤੇ ਜੇ ਮੈਂ ਪਿਛਲੇ ਬੰਕ ਦੀ ਗੱਲ ਕਰਾਂ ਤਾਂ ਤੁਸੀਂ ਦੇਖ ਸਕਦੇ ਆ ਵੀ ਆਪਣਾ ਇੱਧਰ ਬੈੱਡ ਵਿਛਿਆ ਹੋਇਆ ਤੇ ਉੱਪਰ ਇੱਕ ਬੈੱਡ ਦਿੱਤਾ, ਕੰਬਲ ਵੀ ਹੈ ਆਪਣੇ ਕੋਲ ਇੱਕ ਐਕਸਟਰਾ। ਤੇ ਬਾਕੀ ਆਪਣੇ ਕੋਲ ਹੋਰ ਸਮਾਨ ਰੱਖਣ ਨੂੰ ਜਗ੍ਹਾ ਦਿੱਤੀ ਹੁੰਦੀ ਹੈ ਟਰੱਕ ਦੇ ਵਿੱਚ। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਫਰਿੱਜ ਵੀ ਦਿੱਤਾ ਹੋਇਆ ਤੇ ਦੂਸਰੀ ਸਾਈਡ ਵੀ ਆਪਣੇ ਕੋਲ ਕਾਫੀ ਜਗ੍ਹਾ ਹੁੰਦੀ ਆ। ਸੋ ਕਾਫੀ ਖੁੱਲ੍ਹਾ ਡੁੱਲ੍ਹਾ ਟਰੱਕ ਆ। ਲਓ ਜੀ, ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ, ਫੋਰਡ 3600 ਆਪਣੇ ਯਾਰਡ ਦੇ ਵਿੱਚ ਹੀ ਖੜ੍ਹਾ। ਹਾਂਜੀ, ਯਾਰਡ ਚੋਂ ਨਿਕਲ ਕੇ ਆਪਾਂ ਆ ਗਏ ਆ ਪੈਟਰੋਲ ਪੰਪ ਤੇ। ਤੇ ਇੱਥੋਂ ਟਰੱਕ 'ਚ ਭਰਾਵਾਂਗੇ ਆਪਾਂ ਡੀਜ਼ਲ ਤੇ ਚੱਲਾਂਗੇ ਸਿੱਧਾ Montreal.
ਉਹ ਪਿਆ ਅੱਗੇ।
ਹਾਂਜੀ, ਟਰੱਕ ਚੋਂ ਨਿਕਲਦੇ ਹਾਂ ਬਾਹਰ ਤੇ ਭਰਾਉਣੇ ਆ ਟਰੱਕ ਦੇ ਵਿੱਚ ਡੀਜ਼ਲ। ਸੋ ਟੈਂਕੀ ਆਲਮੋਸਟ ਖਾਲੀ ਸੀਗੀ ਟਰੱਕ ਦੀ ਤੇ ਸੋਚਿਆ ਬਰੈਂਪਟਨ ਤੋਂ ਹੀ ਭਰਾ ਕੇ ਲੈ ਚੱਲਦੇ ਹਾਂ, ਉੱਦਾਂ ਫਿਰ ਰਾਹ ਦੇ ਵਿੱਚ ਨਹੀਂ ਰੁਕਣਾ ਪੈਣਾ। ਤੇ ਵਧੀਆ ਸਮਾਂ ਦੀ ਰਾਹ ਦੇ ਵਿੱਚ ਔਖੇ ਹੋਣ ਨਾਲੋਂ ਇੱਥੋਂ ਹੁਣ ਚੱਲੇ ਆ। ਸੋ ਟਰੱਕ ਦਾ ਇੱਥੋਂ ਹੀ ਕਰਾ ਕੇ ਟੈਂਕ ਫੁੱਲ ਤੇ ਨਿਕਲਦੇ ਆ Montreal ਨੂੰ। ਤੇ ਕਾਫੀ ਟਰੱਕ ਲੱਗੇ ਹੋਏ ਆ ਪੈਟਰੋਲ ਪੰਪ ਤੇ ਵੀ। ਇੱਦਾਂ ਇੱਥੇ ਵਾਰੀ ਬਹੁਤ ਔਖੀ ਆਉਂਦੀ ਆ, ਕਿਉਂਕਿ ਥੋੜ੍ਹਾ ਬਹੁਤਾ ਤੇਲ ਤਾਂ ਪੈਣਾ ਨਹੀਂ ਹੁੰਦਾ ਵੀ ਗੱਡੀ ਜਿੰਨਾ ਵੀ 4-5 ਮਿੰਟ ਦੇ ਵਿੱਚ ਫੁੱਲ ਹੋ ਜਾਂਦੇ ਟੈਂਕ। ਸੋ ਕਾਫੀ ਟਾਈਮ ਲੈਂਦੇ ਆ। ਤੇ ਇੱਧਰ ਮਸ਼ੀਨਾਂ ਲੱਗੀਆਂ ਹੋਈਆਂ। ਕੈਨੇਡਾ ਦੇ ਵਿੱਚ ਇੱਕ ਸਾਈਡ ਤੋਂ ਹੀ ਪਹਿਲਾਂ ਫਿਊਲ ਪੈਂਦਾ, ਆਪਾਂ ਦੋਵੇਂ ਮਸ਼ੀਨਾਂ ਇਕੱਠੀਆਂ ਨਹੀਂ ਚਲਾ ਸਕਦੇ। ਤੇ ਜੇਕਰ ਆਪਾਂ US ਦੀ ਗੱਲ ਕਰੀਏ ਤਾਂ ਉੱਥੇ ਆਪਾਂ ਦੋਵੇਂ ਸਾਈਡ ਤੋਂ ਇਕੱਠਾ ਤੇਲ ਭਰਾ ਸਕਦੇ ਹਾਂ। ਤੇ ਨਾਲ ਹੀ ਆਪਾਂ ਸੋਚਿਆ ਵੀ ਸ਼ੀਸ਼ੇ ਵੀ ਸਾਫ਼ ਕਰ ਲਈਏ, ਕਾਫੀ ਗੰਦੇ ਹੋ ਰਹੇ ਆ। ਤੇ ਉੱਥੇ ਪੰਪ 'ਤੇ ਹੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਆਪਣੇ ਕੋਲ ਤੇ ਆਪਾਂ ਈਜ਼ੀਲੀ ਕਰ ਸਕਦੇ ਹੁੰਦੇ ਹਾਂ। ਹੁਣ ਆਪਾਂ ਚੱਲ ਪਏ ਹਾਂ ਬਰੈਂਪਟਨ ਤੋਂ, ਤੇਲ ਆਪਾਂ ਭਰਾ ਲਿਆ ਟਰੱਕ ਦੇ ਵਿੱਚ। ਤੇ ਹੁਣ ਆਪਾਂ ਹੈਗੇ ਆ ਹਾਈਵੇ 401 ਤੇ, ਤੇ ਜਿਹੜਾ ਕਿ ਬਸ ਸਿੱਧਾ ਹੀ ਜਾਣਾ Montreal. ਤੇ ਚੱਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਇੱਧਰ ਰਹਿ ਗਿਆ ਏਅਰਪੋਰਟ, ਤੁਸੀਂ ਦੇਖ ਸਕਦੇ ਆ ਕਾਫੀ ਲਾਈਟਾਂ ਵਗੈਰਾ ਚੱਲ ਰਹੀਆਂ। ਇੱਧਰ ਰਹਿ ਗਿਆ ਪੀਅਰਸਨ ਏਅਰਪੋਰਟ ਰਹਿ ਗਿਆ।
ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਔਨ ਰੂਟ ਦੇ ਵਿੱਚ। ਸੋ ਇਹ ਆਪਣਾ ਪਹਿਲਾ ਰੂਟ ਆ ਤੇ ਇੱਥੇ ਆਪਾਂ ਨੂੰ ਟਿਮ ਵਗੈਰਾ ਮਿਲ ਜਾਂਦਾ ਤੇ ਹੋਰ ਖਾਣ ਪੀਣ ਦਾ ਸਮਾਨ ਮਿਲ ਜਾਂਦਾ। ਤੇ ਇੱਥੋਂ ਆਪਾਂ ਫੜਾਂਗੇ ਚਾਹ ਤੇ ਚਾਹ ਚੱਕ ਕੇ ਤੇ ਵਾਪਸ ਕਰਾਂਗੇ ਆਪਣਾ ਸਫ਼ਰ ਸ਼ੁਰੂ Montreal ਨੂੰ। ਤੇ ਚਲੋ ਚੱਲਦੇ ਹਾਂ ਅੰਦਰ। ਕਾਫੀ ਵਧੀਆ ਏਰੀਆ ਹੁੰਦਾ ਬੈਠਣ ਨੂੰ ਵੀ ਤੇ ਹੋਰ ਖਾਣ ਪੀਣ ਦੇ ਹੁੰਦੇ ਆ ਤੇ ਵਾਸ਼ਰੂਮ ਵਗੈਰਾ ਅਵੇਲੇਬਲ ਹੁੰਦੇ ਆ ਇੱਥੇ ਡਰਾਈਵਰਾਂ ਦੇ ਲਈ। ਸੋ ਤੁਸੀਂ ਦੇਖ ਸਕਦੇ ਆ ਕਾਫੀ ਵੱਡਾ ਏਰੀਆ ਤੇ ਉੱਧਰ ਹੀ ਟਿਮ ਹੋਰਟਨ ਆ ਤੇ ਇੱਧਰ ਹੋਰ ਸਟੋਰ ਹੈ ਇੱਕ। ਹਾਂਜੀ, ਇੱਥੇ ਕਰਾਂਗੇ ਹੁਣ ਆਪਾਂ ਚਾਹ ਆਰਡਰ ਟਿਮ 'ਤੇ। ਤੇ ਆਹ ਤੁਸੀਂ ਦੇਖ ਸਕਦੇ ਹੋ ਏਰੀਆ ਕਾਫੀ ਸੋਹਣਾ। ਹਰੇਕ ਔਨ ਰੂਟ ਹੀ ਕਾਫੀ ਸੋਹਣੇ ਹੁੰਦੇ ਆ, ਪੂਰੇ ਸਾਫ ਸਫਾਈ ਹੁੰਦੀ ਆ ਕਹਿ ਸਕਦੇ ਹਾਂ ਆਪਾਂ। ਤੇ ਹਾਂਜੀ, ਆਪਾਂ ਆਪਣੀ ਚਾਹ ਫੜ ਲਈ ਆ ਤੇ ਹੁਣ ਵਾਪਸ ਚੱਲਾਂਗੇ Montreal ਨੂੰ। ਸੋ ਚਲੋ ਕਰਦੇ ਹਾਂ ਆਪਣਾ ਸਫ਼ਰ ਸ਼ੁਰੂ ਤੇ ਮਿਲਦੇ ਹਾਂ ਰਸਤੇ ਦੇ ਵਿੱਚ। ਤੇ ਚਲੋ ਜੀ ਫਿਰ ਚੱਲੀਏ। ਹਾਂਜੀ, ਆਪਾਂ ਅੱਜ ਸਵੇਰੇ ਪਹੁੰਚ ਗਏ ਸੀਗੇ ਇੱਥੇ 5 ਕੁ ਵਜੇ ਨੂੰ, ਜਿੱਥੇ ਆਪਾਂ ਡਿਲੀਵਰੀ ਕਰਨੀ ਸੀ। ਤੇ ਆਹ ਆਪਣਾ ਟ੍ਰੇਲਰ ਖੜ੍ਹਾ ਇੱਧਰ GSG express ਵਾਲਾ ਤੇ ਉਧਰ ਆਪਣਾ ਟਰੱਕ ਖੜ੍ਹਾ, ਤੁਸੀਂ ਦੇਖ ਸਕਦੇ ਆ। ਸੋ ਟ੍ਰੇਲਰ ਆਪਾਂ ਡੌਕ 'ਤੇ ਲਾਤਾ ਆ ਤੇ ਬਸ ਜਦੋਂ ਅਨਲੋਡ ਹੋ ਗਿਆ ਤੇ ਆਪਾਂ ਨੂੰ ਦੱਸ ਦੇਣਗੇ ਤੇ ਇੱਥੋਂ ਆਪਾਂ ਪਿਕਅਪ ਵੀ ਕਰਨੀ ਆ। ਸੋ ਇੱਥੋਂ ਟ੍ਰੇਲਰ ਚੱਕਾਂਗੇ ਤੇ ਪਿਕਅਪ ਦਾ ਲੋਕੇਸ਼ਨ ਆ ਜਾਣੀ ਆ ਉਦੋਂ ਤੱਕ ਆਪਣੇ ਕੋਲ ਤੇ ਫਿਰ ਚੱਲਾਂਗੇ ਪਿਕਅਪ ਕਰਨ। ਹਾਂਜੀ, ਟ੍ਰੇਲਰ ਆਪਣਾ ਆਫਲੋਡ ਹੋ ਗਿਆ ਤੇ ਹੁਣ ਟ੍ਰੇਲਰ ਨੂੰ ਕਰਾਂਗੇ ਹੁੱਕ। ਇੱਧਰ ਵੀ ਦੂਜਾ ਬਾਈ ਲਾਈ ਜਾਂਦਾ ਬੈਕ ਤੇ ਟ੍ਰੇਲਰ ਕਰਕੇ ਹੁੱਕ ਤੇ ਕੰਪਨੀ ਵਾਲੇ ਕਹਿੰਦੇ ਵੀ ਬਸ ਥੋੜ੍ਹੇ ਟਾਈਮ ਤੱਕ ਭੇਜਦੇ ਆ ਪਿਕਅਪ ਐਡਰੈਸ ਤੇ ਇਹ ਤੋਂ ਬਾਅਦ 'ਚ ਆਪਾਂ ਚੱਲਾਂਗੇ ਸਿੱਧਾ ਪਿਕਅਪ ਕਰਨ ਤੇ ਮਿਲਦੇ ਆ ਫਿਰ ਤੁਹਾਨੂੰ ਪਿਕਅਪ ਵਾਲੀ ਲੋਕੇਸ਼ਨ 'ਤੇ। ਬਾਕੀ ਅੱਜ ਮੌਸਮ ਬੜਾ ਵਧੀਆ ਸੀਗਾ ਬਾਹਰ, ਨਾ ਠੰਡ ਸੀ ਨਾ ਜ਼ਿਆਦਾ ਗਰਮੀ ਸੀ ਤੇ ਕਾਫੀ ਵਧੀਆ ਮੌਸਮ ਰਿਹਾ। ਤੇ ਕੁਛ ਇਹਨਾਂ ਨੇ ਵੀ 1.5-2 ਘੰਟੇ ਦੇ ਵਿੱਚ ਆਫਲੋਡ ਕਰਤਾ ਟ੍ਰੇਲਰ ਤੇ ਹੁਣ ਆਪਾਂ ਨਿਕਲਾਂਗੇ Montreal 'ਚੋਂ ਤੇ ਰਸਤੇ ਦੇ ਵਿੱਚ ਆਪਾਂ ਨੂੰ ਐਡਰੈਸ ਆ ਜਾਣਾ ਆ ਤੇ ਉੱਥੋਂ ਆਪਾਂ ਕਰਨੀ ਆ ਪਿਕਅਪ ਤੇ ਆਪਾਂ 12-1 ਵਜੇ ਨੂੰ ਬਰੈਂਪਟਨ ਚੱਲ ਜਾਂਗੇ ਵਾਪਸ।
ਹਾਂਜੀ, ਉਹ ਲੋਕੇਸ਼ਨ ਤੋਂ ਆਪਾਂ ਨਿਕਲ ਗਏ ਹਾਂ ਤੇ ਹੁਣ ਵਾਪਸ ਚੱਲ ਰਹੇ ਹਾਂ ਬਰੈਂਪਟਨ ਨੂੰ। ਤੇ ਐਡਰੈਸ ਨਹੀਂ ਹਜੇ ਤੱਕ ਆਪਣੇ ਕੋਲੇ ਆਇਆ, ਤੇ ਚਲੋ ਕੋਈ ਗੱਲ ਨਹੀਂ, ਜਿੱਦਾਂ ਐਡਰੈਸ ਆ ਜਾਊਗਾ ਤੇ ਰਸਤੇ ਦੇ ਵਿੱਚੋਂ ਹੀ ਹੋਣੀ ਆ ਪਿਕਅਪ, ਕੰਪਨੀ ਵਾਲੇ ਕਹਿੰਦੇ ਸੀ, ਤੇ ਰਸਤੇ 'ਚੋਂ ਕਰਾਂਗੇ ਪਿਕਅਪ। ਤੇ ਬਾਕੀ ਤੁਸੀਂ ਦੇਖ ਸਕਦੇ ਆ ਮਾਹੌਲ ਬੜਾ ਹੀ ਘੈਂਟ ਆ। ਸੋ ਬੜੀ ਵਧੀਆ ਦਿਨ ਖੜਾ, ਧੁੱਪ ਵੀ ਨਹੀਂ ਹੈ ਜ਼ਿਆਦਾ ਤੇ ਟ੍ਰੈਫਿਕ ਵਧੀਆ ਸਹੀ ਆ ਇੰਨਾ ਹੈ ਨਹੀਂ ਹਾਈਵੇ ਦੇ ਉੱਤੇ। ਕਾਫੀ ਵਧੀਆ ਜਾ ਰਿਹਾ ਦਿਨ ਵੀ। ਤੇ ਬਸ ਹੁਣ ਥੋੜ੍ਹਾ ਹੀ ਫਰਕ ਰਹਿੰਦਾ ਤੇ ਆਪਾਂ ਅੰਟਾਰੀਓ ਦੇ ਵਿੱਚ ਐਂਟਰ ਹੋ ਜਾਂਗੇ, ਅੰਟਾਰੀਓ ਪ੍ਰੋਵਿੰਸ 'ਚ ਐਂਟਰ ਕਰ ਜਾਂਗੇ ਆਪਾਂ। ਹਾਂਜੀ, ਸੋ ਤੁਸੀਂ ਦੇਖ ਸਕਦੇ ਆ ਆਪਾਂ ਅੰਟਾਰੀਓ ਦੇ ਵਿੱਚ ਐਂਟਰ ਹੋ ਚੁੱਕੇ ਆ ਤੇ ਆਪਣੇ ਕੋਲ ਪਿਕਅਪ ਦਾ ਐਡਰੈਸ ਵੀ ਆ ਚੁੱਕਿਆ ਤੇ ਰਸਤੇ 'ਚ ਕਰਨੀ ਆ ਪਿਕਅਪ ਤੇ ਚੱਲਾਂਗੇ ਸਿੱਧਾ ਆਪਾਂ ਫਿਰ ਬਰੈਂਪਟਨ ਨੂੰ। ਸੋ ਇੱਥੋਂ ਹਾਂਜੀ, ਤੇ ਹੁਣ ਆਪਾਂ ਪਹੁੰਚਣ ਵਾਲੇ ਆ ਆਪਣੇ ਪਿਕਅਪ ਐਡਰੈਸ 'ਤੇ। ਇਹ ਆਪਾਂ ਨੂੰ ਪਿਕਅਪ ਸੀਗੀ ਪੀਟਰਬਰੋ ਤੋਂ, ਰਸਤੇ 'ਚ ਹੀ ਆਉਂਦਾ ਆ ਤੇ ਕਾਫੀ ਸੁਨਸਾਨ ਜਿਹਾ ਏਰੀਆ, ਇਕੱਲੇ ਬੰਦਾ ਤਾਂ ਉਹੀ ਡਰ ਜੇ ਇੱਥੇ ਜਾਂਦਾ ਹੋਇਆ, ਪਰ ਉੱਦਾਂ ਵੀ ਠੀਕ ਠਾਕ ਆ ਮਾਹੌਲ ਤੇ ਪਰ ਕਾਫੀ ਡਰਾਵਣਾ ਜਿਹਾ ਇਲਾਕਾ ਸੀਗਾ। ਤੇ ਜਿਹੜੀ ਆਪਣੀ ਇਹ ਪਿਕਅਪ ਆ, ਇਹ ਆਪਾਂ ਇੱਕ ਮਾਈਨ 'ਚੋਂ ਕਰਨੀ ਆ, ਕੋਈ ਲੂਣ ਲਾਉਣ ਦੀ ਮਾਈਨ ਹੈਗੀ ਆ। ਸੋ ਜਿੱਦਾਂ ਹੁਣ ਕਿਵੇਂ ਸਨੋਆਂ ਆ ਰਹੀਆਂ ਤੇ ਫਿਰ ਸੜਕਾਂ 'ਤੇ ਪਾਉਂਦੇ ਆ ਲੂਣ, ਤੇ ਮੇਰੇ ਖਿਆਲ 'ਚ ਉਸੇ ਚੀਜ਼ ਦੀ ਪਿਕਅਪ ਆ ਗਈ। ਤੇ ਚਲੋ ਕਰਦੇ ਆ ਪਿਕਅਪ। ਹਾਂਜੀ, ਪਹੁੰਚ ਚੁੱਕੇ ਹਾਂ ਆਪਾਂ ਪਿਕਅਪ ਐਡਰੈਸ 'ਤੇ ਤੇ ਤੁਸੀਂ ਦੇਖ ਸਕਦੇ ਆ ਕਾਫੀ ਸੁਨਸਾਨ ਜਿਹੇ ਏਰੀਏ ਦੇ ਵਿੱਚ ਆ ਗਈ ਮਾਈਨ ਇਹ, ਤੇ ਚਾਰ ਪੰਜ ਡੌਕਾਂ। ਤੇ ਹੁਣ ਬਾਈ ਲਾਊਗਾ ਡੌਕ ਤੇ ਬੈਕ। ਤੇ ਬਾਕੀ ਤੁਸੀਂ ਦੇਖ ਸਕਦੇ ਆ ਮਾਈਨ ਕਾਫੀ ਵੱਡੀ ਆ ਸੌਰੀ, ਤੇ ਆਸੇ-ਪਾਸੇ ਜੰਗਲ ਹੀ ਆ ਚਾਰ ਚਫੇਰੇ। ਸੋ ਕਾਫੀ ਡਰ ਲੱਗਦਾ, ਇਕੱਲਾ ਬੰਦਾ ਤਾਂ ਸਹਿਮ ਜਾਂਦਾ, ਕਿਉਂਕਿ ਚਾਰ ਚਫੇਰੇ ਜੰਗਲ ਆ ਤੇ ਕੋਈ ਜਾਨਵਰ ਦਾ ਵੀ ਨਹੀਂ ਪਤਾ ਵੀ ਕਿੱਧਰੋਂ ਕੀ ਆਉਣਾ, ਹੈ ਨਾ। ਤੇ ਚਲੋ ਕਰਦੇ ਹਾਂ ਬੈਕ ਤੇ ਲਾ ਕੇ ਡੌਕ ਦੇ ਉੱਤੇ ਤੇ ਕਰਾਉਣੇ ਆ ਆਪਾਂ ਲੋਡ। ਅੰਦਰ ਜਾ ਕੇ ਕਰਦੇ ਆ ਪਤਾ ਵੀ ਰੈਡੀ ਆ ਜਾਂ ਨਹੀਂ। ਕੰਡੀਸ਼ਨਾਂ ਦੇ ਵਿੱਚ ਕਈ ਕੰਡੀਸ਼ਨਾਂ 'ਚ ਹੋ ਜਾਂਦਾ ਵੀ ਲੋਡ ਵਗੈਰਾ ਰੈਡੀ ਨਹੀਂ ਹੁੰਦਾ।
ਲਓ ਬਾਈ ਮਿੱਤਰੋ, ਉਹੀ ਗੱਲ ਹੋ ਗਈ ਜਿਹੜੀ ਮੈਂ ਕਹੀ ਸੀ, ਲੋਡ ਆਪਾਂ ਨੂੰ ਨਹੀਂ ਮਿਲਿਆ। ਉਹ ਕਹਿੰਦੇ ਵੀ ਤੁਹਾਡਾ ਲੋਡ ਰੈਡੀ ਹੋਊਗਾ ਕੱਲ੍ਹ ਦੁਪਹਿਰ ਤੱਕ, ਤੇ ਇੰਨਾ ਟਾਈਮ ਅਸੀਂ ਰੁਕ ਨਹੀਂ ਸਕਦੇ ਸੀ ਕਿਉਂਕਿ ਇੱਕ ਤਾਂ ਇਸ ਇਲਾਕੇ ਦੇ ਵਿੱਚ ਰੇਂਜ ਨਹੀਂ ਹੈਗੀ, ਦੂਜਾ ਸਾਡੇ ਕੋਲ ਖਾਣ ਪੀਣ ਨੂੰ ਕੁਛ ਹੈ ਨਹੀਂ ਸੀਗਾ ਟਰੱਕ ਦੇ ਵਿੱਚ। ਸੋ ਸਾਨੂੰ ਇੱਦਾਂ ਸੀ ਵੀ Montreal ਦਾ ਗੇੜਾ, ਸੋ 6 ਘੰਟਿਆਂ ਦੀ ਡਰਾਈਵ ਇੱਕ ਸਾਈਡ ਦੀ ਹੈਗੀ ਆ, ਸੋ 15-17 ਘੰਟਿਆਂ ਦੇ ਵਿੱਚ ਵਾਪਸ ਆ ਜਾਂਗੇ। ਸੋ ਤਾਂ ਕਰਕੇ ਫਿਰ ਅਸੀਂ ਇੱਥੇ ਰੁਕੇ ਨਹੀਂ ਕਿਉਂਕਿ ਸਾਡੇ ਕੋਲ ਸਮਾਨ ਵਗੈਰਾ ਹੈ ਨਹੀਂ ਸੀ ਜ਼ਰੂਰਤ ਦਾ, ਤੇ ਤਾਂਹੀਓ ਹੁਣ ਵਾਪਸ ਚੱਲੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਯਾਰਡ ਤੇ ਹੁਣ ਤਿਆਰੀ ਆ ਘਰ ਦੀ, ਯਾਰਡ ਚੋਂ ਨਿਕਲਣ ਲੱਗੇ ਆ। ਸੋ ਸਮਾਂ ਕਾਫੀ ਹੋ ਗਿਆ। ਸੋ ਇੱਥੇ ਕਰਦੇ ਆ ਵਲੌਗ ਐਂਡ। ਸੋ ਕਮੈਂਟ 'ਚ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।